ਸਿੱਕਲ ਪੰਜਾਬੀ ਵੀਰੋ ਅੱਜ ਜਿਹੜਾ ਮੈਂ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਡੇ ਨਾਲ ਸਬਜੈਕਟ ਤੇ ਗੱਲ ਕਰਨ ਲੱਗਾ گورنر ਦਾ ਅਡਰੈਸ ਸੀ ਤੇ ਉਹਦੇ ਤੇ ਬੈਸ ਸੀ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਤੇ ਬਾਕੀ ਵਿਰੋਧੀ ਪਾਰਟੀਆਂ ਦੇ ਸਪੀਕਰ ਵੀ ਉੱਥੇ ਬੋਲੇ ਪਰ ਮੈਨੂੰ ਇਸ ਦਾ ਬੜਾ ਅਫਸੋਸ ਹੈ ਕਿ ਪਾਰਲੀਮੈਂਟ ਪਾਰਲੀਮੈਂਟਰੀ ਕਨਵੈਂਸ਼ਨਸ ਦੇ ਮਤਲਬ ਜਦੋਂ ਵੀ ਗਵਰਨਰ ਸਾਹਿਬ ਦੇ ਅਡਰੈਸ ਤੇ ਡਿਬੇਟ ਹੋਣੀ ਹੁੰਦੀ ਹੈ ਜਾਂ ਬਹਿਸ ਹੋਣੀ ਹੁੰਦੀ ਹੈ ਹਮੇਸ਼ਾ ਸੂਬੇ ਦਾ ਮੁੱਖ ਮੰਤਰੀ ਉੱਤੇ ਹਾਜ਼ਰ ਰਹਿੰਦਾ ਕਿਉਂਕਿ ਉਹ ਲੀਡਰ ਆਫ ਦੀ ਹਾਊਸ ਹੁੰਦਾ ਹੈ ਐਂਡ ਵਿਸ਼ੇਸ਼ ਤੌਰ 'ਤੇ ਜਦੋਂ ਲੀਡਰ ਆਫ ਦੀ ਆਪੋਜੀਸ਼ਨ ਜਾਂ ਆਪੋਜੀਸ਼ਨ ਦੇ ਵਿਰੋਧੀ ਧਿਰ ਦੇ ਜੋ ਲੀਡਰ ਗੱਲ ਕਰਦੇ ਨੇ ਤੇ ਉਹਨਾਂ ਬਾਰੇ ਉਹਨਾਂ ਦੇ ਇਲਜ਼ਾਮਾਂ ਬਾਰੇ ਬਹੁਤ ਗੰਭੀਰਤਾ ਨਾਲ ਲੈਂਦੇ ਨੇ ਤੇ ਉਹਦਾ ਫਿਰ ਅਖੀਰ ਦੇ ਉੱਤੇ ਕਿਉਂਕਿ ਹਰ ਡਿਬੇਟ ਜਿਹੜੀ ਹਾਊਸ ਹੋਣੀ ਹੈ ਉਹਨੂੰ ਵਾਈਂਡ ਅਪ ਜਿਹੜਾ ਹੁੰਦਾ ਹੈ ਲੀਡਰ ਆਫ ਦਿ ਹਾਊਸ ਜਿਹੜਾ ਐਸ ਕੇਸ ਦੇ ਵਿੱਚ ਚੀਮਿਸਟ ਹੁੰਦਾ ਉਹ ਕਰ ਜਦੋਂ ਵੀ ਅਲੀਗੇਸ਼ਨ ਲੱਗਦੇ ਨੇ ਜਿਸ ਤਰ੍ਹਾਂ ਅੱਜ ਵਿਰੋਧੀ ਧਿਰ ਦੇ ਵੱਲੋਂ ਮੈਂ ਸਰਕਾਰ ਉੱਤੇ ਅਲੀਗੇਸ਼ਨ ਲਗਾਏ ਜੋ ਕਿਸਾਨਾਂ ਦੇ ਨਾਲ ਧਰੋਹ ਕੀਤਾ ਗਿਆ ਧੋਖਾ ਕੀਤਾ ਗਿਆ ਉਹਨਾਂ ਨੂੰ ਡਿਟੇਨ ਕੀਤਾ ਗਿਆ ਉਹਨਾਂ ਦੇ ਫੇਰ ਸ਼ੰਭੂ ਤੇ ਖਨੋਰੀ ਬਾਰਡਰਾਂ 'ਚ ਟਰਾਲੀ ਚੋਰੀ ਕੀਤੀਆਂ ਗਈਆਂ ਉਹਨਾਂ ਦੇ ਈਸੀ ਲਾਏ ਗਏ ਨੇ ਉਹਨਾਂ ਦੇ ਮੰਜੇ ਚੁੱਕੇ ਗਏ ਨੇ ਉਹਨਾਂ ਦੇ ਬਿਸਤਰੇ ਚੁੱਕੇ ਗਏ ਨੇ ਉਹ ਸਾਰੀਆਂ ਗੱਲਾਂ ਦੇ ਜਵਾਬ ਮੰਗੇ ਇਸ ਦੇ ਨਾਲ ਨਾਲ ਜਿੱਥੇ ਹੋਇਆ ਇੱਕ ਹਿੰਦੁਸਤਾਨ ਸਾਡੀ ਆਰਮੀ ਦੇ ਫੌਜ ਦੇ ਸਾਡੇ ਸਰਵਿੰਗ ਕਰਨਲ ਸਾਹਿਬ ਦੇ ਨਾਲ ਤੇ ਨਾਲ ਉਹਨਾਂ ਦੇ ਬੇਟੇ ਨਾਲ ਜਿਹੜਾ ਦੁਰਵਿਹਾਰ ਪੁਲਿਸ ਨੇ ਕੀਤਾ ਗਿਆ ਉਹ ਵੀ ਮੈਂ ਆ ਜਵਾਬ ਮੰਗਿਆ ਉਹਦੇ ਬਾਰੇ ਜਵਾਬ ਦਿਓ ਤੀਸਰਾ ਮਾਈਨਿੰਗ ਜਿੱਥੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ 20000 ਕਰੋੜ ਰੁਪਈਆ ਅਸੀਂ ਮਾਈਨਿੰਗ ਚ ਹਰ ਸਾਲ ਦਿਆ ਕਰਾਂਗੇ ਆਰਿਆ ਉਹਦੇ ਚ ਤਕਰੀਬਨ 300 ਕਰੋੜ ਤੋਂ ਵੀ ਥੋੜਾ ਉਹਦਾ ਪੁੱਛਿਆ ਕਿ ਦੱਸੋ ਤਿੰਨਾਂ ਸਾਲਾਂ ਦੇ 60000 ਕਰੋੜ ਰੁਪਏ ਦਾ ਕੀ ਬਣਿਆ ਤੇ ਉਹ ਪੈਸੇ ਗਏ ਕਿੱਥੇ ਨੇ ਚੌਥੀ ਗੱਲ ਮੈਨੂੰ ਜਵਾਬ ਪੁੱਛਿਆ ਸੀ ਕਿ ਐਤ ਕੀ ਝੋਨੇ ਦੀ ਜਦੋਂ ਖਰੀਦ ਸ਼ੁਰੂ ਹੋਈ ਮੰਡੀਆਂ ਵਿੱਚ ਸਮੁੱਚੇ ਮਾਲਵੇ ਦੁਆਬੇ ਤੇ ਮਾਝੇ ਦੀਆਂ ਮੰਡੀਆਂ ਵਿੱਚ ਦਾਸ ਨੂੰ ਜਾਣ ਦਾ ਮੌਕਾ ਮਿਲਿਆ ਤੂਰੀ ਵੀ ਚੀਫ ਮਿਨਿਸਟਰ ਸਾਹਿਬ ਦੇ ਹਲਕੇ ਚੂਹ ਮੈਂ ਗਿਆ ਸੀ 20 25 ਦਿਨ ਤੇ ਪਹਿਲੇ ਖਰੀਦ ਦੀ ਕੋਈ ਨਹੀਂ ਹੋਈ ਜਦੋਂ ਖਰੀਦ ਹੋਈ ਖੱਜਲ ਖਰਾਬੀ ਕਿਸਾਨਾਂ ਦੀ ਹੋਈ ਕਈ ਕੇ ਦਿਨ ਉਹਨਾਂ ਨੂੰ ਮੰਡੀਆਂ 'ਚ ਬਹਿਣਾ ਪਿਆ ਤੇ ਫਿਰ ਤਕਰੀਬਨ 200 ਰੁਪਿਆ ਫੀ ਕੁਇੰਟਲ ਐਵਰੇਜ ਲੁੱਟੋਏ ਮੈਂ ਪੁੱਛਿਆ ਕਿ ਤਕਰੀਬਨ 4000 ਕਰੋੜ ਰੁਪਈਆ ਜਿਹੜਾ ਕਿਸਾਨਾਂ ਦੀ ਜੇਬ 'ਚੋਂ ਕਟਿਆ ਗਿਆ ਤੁਹਾਡੇ ਜ਼ਿਲ੍ਹੇ ਦੀ ਐਡਮਿਨਿਸਟ੍ਰੇਸ਼ਨ ਨੇ ਫੂਡ ਐਂਡ ਸਪਲਾਈਜ਼ ਵਿਭਾਗ ਨੇ ਜਿਹੜੀ ਰਲ ਕੇ ਲੁੱਟ ਕਰਾਈ ਕਿਸਾਨੀ ਦੀ ਉਹਦੀ ਕੋਈ ਇਨਵੈਸਟੀਗੇਸ਼ਨ ਉਹਦੀ ਕੋਈ ਤਕਨੀਕਾਤ ਹੋਣੀ ਚਾਹੀਦੀ ਕਿਹਨੇ ਉਹਦਾ ਜਵਾਬ ਮੰਗਿਆ ਉਹਦਾ ਕੋਈ ਜਵਾਬ ਨਹੀਂ ਦਿੱਤਾ ਸਾਡੇ ਨੌਜਵਾਨ ਬੱਚੇ ਜਿਹੜੇ ਅਮਰੀਕਾ ਤੋਂ 에어 ਫੋਰਸ ਦੇ ਜਹਾਜ਼ਾਂ ਦੇ ਵਿੱਚ ਵਾਪਸ ਕਰ ਗਏ ਮੈਂ ਪੁੱਛਿਆ ਕਿ ਮੁੱਖ ਮੰਤਰੀ ਜੀ ਤੁਸੀਂ ਪ੍ਰਧਾਨ ਮੰਤਰੀ ਜੀ ਦੇ ਨਾਂ ਕੋਈ ਚਿੱਠੀ ਲਿਖੀ ਤੁਸੀਂ ਅਤਰਾਜਿਤ ਆਇਆ ਕਿ ਪ੍ਰਧਾਨ ਮੰਤਰੀ ਜੀ ਤੁਸੀਂ ਉਦੋਂ ਅਮਰੀਕਾ ਵੈਸੇ ਰਾਸ਼ਟਰਪਤੀ 트াম্প ਦੇ ਨਾਲ ਸੀ ਜਦੋਂ ਸਾਡੇ ਨੌਜਵਾਨ ਬੱਚਿਆਂ ਦੀਆਂ ਦਸਤਾਰਾਂ ਲਾ ਕੇ ਕੱਲਿਆ ਜਦੋਂ ਉਹਨਾਂ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਬੀੜੀਆਂ ਪਾਈਆਂ ਹਥਕੜੀਆਂ ਪਾਈਆਂ ਤੇ ਉਹਨਾਂ ਨੂੰ ਇੱਥੇ ਕੱਲਿਆ ਤੁਸੀਂ ਇਸ ਗੱਲ ਦਾ ਇਤਰਾਜ਼ ਕੀਤਾ ਕਿ ਪ੍ਰਧਾਨ ਮੰਤਰੀ ਨੇ ਪ੍ਰੈਜ਼ੀਡੈਂਟ 트াম্প ਰਏ ਇਹਦੇ ਬਾਰੇ ਦੁਰਵਿਵਾਰ ਵਾਲੀ ਗੱਲ ਕਿਉਂ ਨਹੀਂ ਕੀਤੀ ਦੂਜੀ ਗੱਲ ਮੈਂ ਪੁੱਛੀ ਕਿ ਜਦੋਂ ਅਮਰੀਕਾ ਦਾ ਹਵਾਈ ਜਹਾਜ਼ ਉਹਨਾਂ ਦੇ 에어ਪੋਰਟ ਤੇ ਜਹਾਜ਼ ਲੈ ਕੇ ਆਇਆ ਜਹਾਜ਼ ਤੇ ਉਹਨਾਂ ਦੀ ਮਰਜ਼ੀ ਸੀ ਪਰ ਲੈਂਡਿੰਗ ਹਮੇਸ਼ਾ ਸਿਵਲ ਐਵੀਏਸ਼ਨ ਮਹਿਕਮਾ ਜਿਹੜਾ ਹੈ ਹਿੰਦੁਸਤਾਨ ਦਾ ਉਹ ਇਜਾਜ਼ਤ ਦਿੰਦਾ ਹੈ ਜਿਹੜਾ ਜਹਾਜ਼ ਦਿੱਲੀ ਉਤਰਨਾ ਚਾਹੀਦਾ ਸੀ ਉਹ ਤਿੰਨ ਵਾਰ ਸ਼੍ਰੀ ਅਬਰਸਰ ਸਾਹਿਬ ਉਤਰਿਆ ਕੀ ਤੁਸੀਂ ਇਤਰਾਜ਼ ਉਹਦੇ ਤੇ ਜਤਾਇਆ ਹੁਣ ਮੈਂ ਪੁੱਛਿਆ ਕਿ ਤੁਸੀਂ ਸਾਊਥ ਇੰਡੀਆ ਵਿੱਚ ਡਿਲੀਮਿਟੇਸ਼ਨ ਜਿਹਦੇ ਨਾਲ ਪੰਜਾਬ ਦੀ ਹੋਂਦ ਤੇ ਬਹੁਤ ਸਾਡੀ ਸਾਊਥ ਇੰਡੀਅਨ ਸਟੇਟਸ ਦੀ ਹੋਂਦ ਨੂੰ ਖਤਰਾ ਪੋਲਿਟਿਕਲ ਤੌਰ ਤੇ ਕਮਜ਼ੋਰ ਕਰਨਗੇ ਕੀ ਉਹਦੇ ਬਾਰੇ ਤੁਸੀਂ ਕਿਰਪਾ ਕਰਕੇ ਇੱਥੇ ਜਾਣਕਾਰੀ ਦਿਓਗੇ ਤੁਹਾਡੀ ਗੱਲਬਾਤ ਕੀ ਹੋਈ ਸੋ ਇਸ ਤਰ੍ਹਾਂ ਕਰਪਸ਼ਨ ਦੇ ਬੁਧਿਆਦ ਮੈਂ ਜ਼ਿਕਰ ਕੀਤਾ ਕਿ ਤੁਹਾਡੇ ਮੰਤਰੀਆਂ ਨੇ ਤੁਹਾਡੇ ਸੀਐਮਓ ਦੇ ਤੁਹਾਡੀ ਅਫਸਰਸ਼ਾਹੀ ਨੇ ਤੁਹਾਡੇ ਐਮਐਲਏ ਤੇ ਮੰਤਰੀ ਸਾਡੀ ਜਿਹੜੀ ਕਰਪਸ਼ਨ ਹੈ ਜਿਹੜੇ ਉਹਨਾਂ ਤੇ ਕੇਸ ਦਾਇਰ ਹੋਏ ਨੇ ਉਹਨਾਂ ਪਰੇ ਕੁਝ ਜਾਣਨਾ ਪਾਓਗੇ ਕਿੱਥੇ ਦੇ ਕੇਸ ਮੈਂ ਜ਼ਿਕਰ ਕੀਤਾ ਸਾਡੀ ਪਾਰਟੀ ਦੇ ਦੋਸ਼ੀ ਨੇ ਲੀਡਰਸ ਦੇ ਖਿਲਾਫ ਵਿੰਡੇਟਾ ਪੋਲਿਟਿਕਸ ਨੂੰ ਸਾਹਮਣੇ ਰੱਖਦੇ ਹੋਏ ਵਿਜੀਲੈਂਸ ਨੇ ਕੇਸ ਕੀਤੇ ਸੀ ਭਾਰਤ ਕੁਸ਼ਨ ਆਸ਼ੂਜੀ ਤੇ ਤੇ ਸੁੰਦਰ ਸ਼ਾਮ अरोड़ा ਜੀ ਤੇ ਆਨਰਬਲ ਹਾਈ ਕੋਰਟ ਨੇ ਸਾਰੇ ਕੇਸ ਉਚੋਕੇ ਬਾਹਰ ਸੁੱਟੇ ਗਲਤ ਸਾਬਤ ਹੋਏ ਇਥੋਂ ਸਾਫ਼ ਨਜ਼ਰ ਆਂਦਾ ਹੈ ਕਿ ਤੁਸੀਂ ਉਹਨਾਂ ਨਾਲ ਇੱਕ ਸਿਆਸੀ ਤੌਰ ਤੇ ਰੰਜਿਸ਼ ਕੱਢਵਾਸੇ ਇਹ ਕੇਸ ਕੀਤੇ ਸੀ ਸੋ ਇਸ ਕਿਸਮ ਦੇ ਬਹੁਤ ਸਾਰੇ ਬੁੱਧੇ ਜਿਨ੍ਹਾਂ ਵਿੱਚ ਮੈਂ ਇਹ ਗੱਲ ਕਹੀ 53000 ਤੁਸੀਂ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ ਕੀ ਤੁਸੀਂ ਵਾਈਟ ਪੇਪਰ ਜਾਰੀ ਕਰੋਗੇ ਉਹਨਾਂ ਨੌਜਵਾਨਾਂ ਦਾ ਉਹਨਾਂ ਦੇ ਉਹਨਾਂ ਦਾ ਨਾਂ ਉਹਨਾਂ ਦੇ ਪਰਿਵਾਰ ਦਾ ਨਾਂ ਉਹਨਾਂ ਦੇ ਘਰ ਦੇ ਐਡਰੈਸ ਉਹਨਾਂ ਦੇ ਟੈਲੀਫੋਨ ਨੰਬਰ ਤੇ ਕਿਸ ਵਿਭਾਗ ਵਿੱਚ ਉਹਨਾਂ ਨੂੰ ਨੌਕਰੀ ਮਿਲੀ ਹੈ ਉਹ ਵਾਈਟ ਪੇਪਰ ਕੀ ਵਿਧਾਨ ਸਭਾ ਤੇ ਟੇਬਲ ਕੀਤਾ ਜਾਏਗਾ ਉਹਦੇ ਬਾਰੇ ਤੁਹਾਨੂੰ ਪੁੱਛਿਆ ਕੋਈ ਜਵਾਬ ਨਹੀਂ ਤੋਂ ਜਿੱਥੇ ਵੀ ਆਜੇ ਵੱਡੇ ਪੇਮਾਨੇ ਤੇ ਲੁੱਟਖਸਟ ਹੋ ਰਹੀ ਹੈ ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ ਉਹਨਾਂ ਦਾ maal ਮਹਿਫੂਜ਼ ਨਹੀਂ ਉਹਨਾਂ ਬਾਰੇ ਚਰਚਾਵਾਂ ਕੀਤੀਆਂ ਜਵਾਬ ਮੰਗਿਆ ਪਰ ਮੁੱਖ ਮੰਤਰੀ ਸਾਹਿਬ ਹਾਜ਼ਲੀ ਦਿਓਏ ਤੋਂ ਇਥੋਂ ਸਾਫ਼ ਨਜ਼ਰ ਆਂਦਾ ਹੈ ਕਿ ਇਸ ਟਾਈਮ ਭਗਵੰਤ ਮਾਨ ਜੀ ਦਾ ਨਹੀਂ ਜਿਹੜੇ ਧੜਵੀ ਬਾਹਰੋਂ ਆਏ ਪਹਿਲੇ ਤੇ ਕਿਸੇ ਟਾਈਮ ਇਹ ਧੜਵੀ ਜਿਹੜੇ ਨੇ ਕਾਬਲ ਤੋਂ ਚੱਲਦੇ ਸੀ ਕੰਧਾਰ ਆਂਦੇ ਸੀ ਕੰਧਾਰ ਤੋਂ ਫਿਰ 라ਵਲਪਿੰਡੀ ਲਾਹੌਰ ਅੰਮ੍ਰਿਤਸਰ ਦੇ ਜ਼ਰੀਏ ਫਿਰ ਹਿੰਦੁਸਤਾਨ ਤੇ ਅਟੈਕ ਕਰਦੇ ਸੀ ਹੁਣ ਦਿੱਲੀ ਤੋਂ ਆਣੇ ਪੁਠੇਰਾ ਸ਼ੁਰੂ ਹੋ ਗਏ ਨੇ ਅੱਜ ਪੰਜਾਬ ਦੀ ਸਾਡੀ ਜਿਹੜੀ ਚੀਫ ਮਿੰਿਸਟਰ ਦੀ ਕੁਰਸੀ ਹੈ ਉਹਦੇ ਤੇ ਕਾਬਜ਼ ਅੱਜ ਕੋਈ ਹੋਰ ਸੁਪਰ ਸੀਐਮ ਬੈਠਾ ਹੈ ਅੱਜ ਪੰਜਾਬ ਦੇ ਹਰ ਵਿਭਾਗ ਨੂੰ ਰਨ ਕਰਨ ਵਾਸਤੇ ਦਿੱਲੀੋਂ ਬੱਦੇ ਆ ਗਏ ਨੇ ਤਲਕੀ ਪੰਜਾਬ ਦੀ ਹੈ ਫੈਸਲੇ ਦਿੱਲੀ ਤੋਂ ਹੋ ਰਹੇ ਨੇ ਸੋ ਇਹ ਸਾਰੀਆਂ ਗੱਲਾਂ ਅੱਜ ਬੜੀਆਂ ਅਫਸੋਸਜਨਕ ਨੇ ਸੀਬਸਤ ਸਾਹਿਬ ਨੂੰ ਇੱਥੇ ਹਾਜ਼ਰ ਹੋਣਾ ਚਾਹੀਦਾ ਸੀ ਇਹਨਾਂ ਨੇ ਸਾਰੀਆਂ ਪੋਲਿਟਿਕਲ ਜਰਿਆ ਪਾਰਲੀਮੈਂਟਰੀ ਕਨਵੈਨਸ਼ਨਜ਼ ਇਹਨਾਂ ਨੂੰ ਤੋੜ ਕੇ ਗਿਆ ਦਾ ਰਹਿ ਨੇ ਤੋਂ ਇਥੋਂ ਸਾਫ਼ ਤੌਰ 'ਤੇ ਨਜ਼ਰ ਆਇਆ ਹੈ ਕਿ ਆਮ ਆਦਮੀ ਦੀ ਸਰਕਾਰ ਲੋਕਾਂ ਦੇ ਬੁੱਤਿਆਂ ਤੇ ਭਾਈਤੀ ਨਜ਼ਰ ਆ ਰਹੀ ਇਹਨਾਂ ਕੋ ਕੋ ਜਵਾਬ ਨਹੀਂ ਆਖ ਤੱਕ ਤੌਰ ਤੇ ਇਹਨਾਂ ਦੀ ਅਬਾਵਾਵਾਂ ਖੜੀਆਂ ਹੋ ਚੁੱਕੀਆਂ ਪੰਜਾਬ ਦੇ ਹਰ ਵਰਗ ਨੂੰ ਮੈਂ ਇੰਨੀ ਗੱਲ ਕਹਿਣਾ ਚਾਹਨਾ ਨੌਜਵਾਨ ਬੱਚਿਆਂ ਦੇ ਮੈਂ ਪੁੱਛਿਆ ਸੀ 1100 ਰੁਪਇਆ ਮਹੀਨੇ ਦਾ ਕਦੋਂ ਦੋਗੇ ਕੋਈ ਜਵਾਬ ਨਹੀਂ ਸੋ ਇਥੋਂ ਇਹ ਸਾਫ ਨਜ਼ਰ ਆਦਾ ਕਿ ਭਾਈਤੇ ਨਜ਼ਰ ਆਏ ਨੇ ਬਹੁਤ ਜਲਦੀ ਇਹ ਪਗੋੜੇ ਹੋ ਜਾਣੇ ਨੇ ਲੋਕਾਂ ਦੀ ਦੁੱਖ ਤਕਲੀਫ ਦੇ ਵਿੱਚ ਖੜੇ ਹੋਣ ਦੇ ਬਜਾਏ ਇਹ ਅੱਜ ਪਿੱਠ ਪੁਗਾ ਵਖਾ ਕੇ ਭੱਜ ਗਏ ਨੇ ਸੋ ਇਹ ਮੈਂ ਸੋਚਿਆ ਇਹ ਇਨਫੋਰਮੇਸ਼ਨ ਜਿਹੜੀ ਬੜੀ ਵਾਈਟਲ ਇਨਫੋਰਮੇਸ਼ਨ ਹੈ ਬੜੀ ਜ਼ਰੂਰੀ ਇਤਲਾ ਹੈ ਆਪਣੇ ਪੰਜਾਬ ਵਾਸੀਆਂ ਨੂੰ ਆਪਣੇ ਵੀਰਾਂ ਨੂੰ ਪੈਣਾ ਨੂੰ ਸਾਰਿਆਂ ਨੂੰ ਮੈਂ ਇਤਲਾ ਦੇ ਸਕਾਂ ਕਿ ਅਸੀਂ ਆਪਣਾ ਰੋਲ ਪੂਰਾ ਬਖੂਬੀ ਨਿਭਾ ਰਹੇ ਹਾਂ ਪਰ ਜਿਹੜੀ ਅੱਜ ਦੀ ਸਰਕਾਰ ਹੈ ਇਹ ਬਕਾਇਦਾ ਤੌਰ ਪਾਵਾਂ ਖੜੀਆਂ ਕਰਕੇ ਇਥੋਂ ਭਜੰਦੀ ਤਿਆਰੀ 'ਚ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੈ ਹਿੰਦ ਤੇ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ